ਹੈਲੋ ਦੋਸਤੋ, ਮੈਂ Navjinder Singh learn daily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਆਪਾਂ Punjab gk ਦੀ ਥਿਊਰੀ ਖਤਮ ਕਰਨ ਤੋਂ ਬਾਅਦ ਹੁਣ Indian gk ਦੀ ਥਿਊਰੀ ਜਿਹੜੀ ਹੈ, ਇਹਦੀਆਂ ਕਲਾਸਿਸ ਆਪਾਂ ਸ਼ੁਰੂ ਕੀਤੀਆਂ ਹਨ। ਤਾਂ ਆਪਣੀ ਸੀਰੀਜ਼ ਦਾ ਨਾਮ ਜੋ ਹੈ ਸਿਲੈਕਸ਼ਨ ਸੀਰੀਜ਼ ਹੈ, ਜਿਸ ਦੀ ਅੱਜ ਆਪਣੇ ਕੋਲੇ ਦੂਸਰੀ ਕਲਾਸ ਹੈ। ਕੱਲ੍ਹ ਦੀ ਜਿਹੜੀ ਹੈ ਆਪਾਂ ਕਲਾਸ ਦੇ ਵਿੱਚ ਜੋ ਟੌਪਿਕਸ ਕੀਤੇ ਸੀਗੇ, ਉਹ ਅੱਜ ਜੋ ਹੈ ਉਹਦੇ ਬਾਰੇ ਡਿਸਕਸ ਕਰਦੇ ਹਾਂ ਕਿ ਜਿਹੜੇ ਅੱਜ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਟੌਪਿਕਸ ਕੀਤੇ ਸੀ, ਉਹ ਆਪਣੇ ਫਸਟ ਕਲਾਸ ਦੇ ਵਿੱਚ ਹੀ ਈਸਟ ਇੰਡੀਆ ਕੰਪਨੀ ਬਾਰੇ, ਕਿ ਕਿਵੇਂ ਈਸਟ ਇੰਡੀਆ ਕੰਪਨੀ ਯਾਨੀ ਕਿ ਅੰਗਰੇਜ਼ ਕਿਵੇਂ ਜਿਹੜੇ ਸੀ ਭਾਰਤ ਆਏ ਸੀ, ਕਿਵੇਂ ਉਹਨਾਂ ਨੇ ਪਹਿਲਾਂ ਬੰਗਾਲ 'ਤੇ ਆ ਕੇ ਕਬਜ਼ਾ ਕੀਤਾ ਔਰ ਬਾਅਦ ਦੇ ਵਿੱਚ ਇੰਡੀਆ ਦੇ ਉੱਤੇ ਪੂਰੇ 'ਤੇ ਕਬਜ਼ਾ ਕਰ ਲਿਆ ਸੀਗਾ। ਠੀਕ ਹੈ, ਤੇ ਇਸ ਇਸ ਇਹਦੇ ਬਾਰੇ ਆਪਾਂ ਜਿਹੜਾ ਸੀਗਾ ਇਹ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਪੜ੍ਹਿਆ ਸੀ। ਔਰ ਅਗਰ ਤੁਸੀਂ ਚੈਨਲ 'ਤੇ ਨਵੇਂ ਹੋ ਜਾਂ ਫਿਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਠੀਕ ਹੈ, ਤਾਂ ਅਗਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ। ਇਹ ਸੀਗਾ ਆਪਣਾ ਪ੍ਰੋਸੈਸ ਕੱਲ੍ਹ ਦੀ ਕਲਾਸ ਦਾ। ਅੱਜ ਦੀ ਕਲਾਸ ਦੇ ਵਿੱਚ ਜਿਹੜਾ ਆਪਾਂ ਟੌਪਿਕ ਸ਼ੁਰੂ ਕਰਨ ਜਾ ਰਹੇ ਹਾਂ, ਉਹ ਆਪਾਂ ਹੈ ਜੀ I N C, ਯਾਨੀ ਕਿ ਇੰਡੀਅਨ ਨੈਸ਼ਨਲ ਕਾਂਗਰਸ। ਜਿਹੜਾ ਟੌਪਿਕ ਹੈ ਇਹ ਆਪਣਾ ਅੱਜ ਦੀ ਕਲਾਸ ਦੇ ਵਿੱਚ ਰਹੇਗਾ। ਤਾਂ I N C ਦੀ ਜਿਹੜੀ ਸਥਾਪਨਾ ਸੀਗੀ ਉਹ ਅਠਾਈ ਦਸੰਬਰ ਅਠਾਰਾਂ ਸੌ ਪਚਾਸੀ ਦੇ ਵਿੱਚ ਹੋਈ। ਕਿਹਦੇ ਦੁਆਰਾ ਕੀਤੀ ਗਈ? ਏ ਓ ਹਿਊਮ ਦੁਆਰਾ ਜਿਹੜੀ ਸੀਗੀ I N C ਦੀ ਯਾਨੀ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਜਿਹੜੀ ਸੀਗੀ ਉਹ ਕੀਤੀ ਗਈ ਸੀਗੀ। ਤੇ ਇਸ ਨੂੰ ਜਿਹੜਾ ਸੀਗਾ ਇੱਕ ਹੋਰ ਨਾਮ ਨਾਲ ਜਾਣਿਆ ਜਾਂਦਾ ਸੀ, ਉਹ ਸੀਗਾ ਆਪਣੇ ਕੋਲੇ ਸੇਫਟੀ ਵਾਲ ਥਿਊਰੀ। ਠੀਕ ਹੈ, I N C ਨੂੰ ਯਾਨੀ ਕਿ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਆਪਾਂ ਸੇਫਟੀ ਵਾਲ ਥਿਊਰੀ ਦੇ ਨਾਮ ਨਾਲ ਵੀ ਜਾਣਦੇ ਹਾਂ। ਠੀਕ ਹੈ, ਔਰ ਇਹ ਨਾਮ ਜਿਹੜਾ ਸੀਗਾ ਸੇਫਟੀ ਵਾਲ ਥਿਊਰੀ, ਇਹ ਕਿਹਦੇ ਦੁਆਰਾ ਦਿੱਤਾ ਗਿਆ ਸੀ? ਤਾਂ ਇਹ ਲਾਲਾ ਲਾਜਪਤ ਰਾਏ ਜੀ ਦੁਆਰਾ ਇਹ ਨਾਮ ਜਿਹੜਾ ਸੀਗਾ ਉਹ ਦਿੱਤਾ ਗਿਆ ਸੀਗਾ। ਠੀਕ ਹੈ, ਫਿਰ ਆਪਾਂ ਗੱਲ ਕਰੀਏ ਕਿ ਜਿਹੜੀ ਇਹ ਇੰਡੀਅਨ ਨੈਸ਼ਨਲ ਕਾਂਗਰਸ ਬਣੀ ਤਾਂ ਇਸਦੀ ਪਹਿਲੀ ਮੀਟਿੰਗ ਕਦੋਂ ਹੋਈ? ਤਾਂ ਪਹਿਲੀ ਮੀਟਿੰਗ ਉਸੇ ਟਾਈਮ 'ਤੇ ਹੋਈ ਸੀ ਜਦੋਂ ਇਹ ਬਣੀ ਸੀ, ਕਿਉਂਕਿ ਪਹਿਲੀ ਮੀਟਿੰਗ ਦੇ ਵਿੱਚ ਹੀ I N C ਨੂੰ ਜਿਹੜਾ ਸੀ ਬਣਾਇਆ ਗਿਆ ਸੀ। ਤਾਂ ਫਸਟ ਮੀਟਿੰਗ ਜਿਹੜੀ ਸੀਗੀ ਇਹ ਅਠਾਈ ਦਸੰਬਰ ਅਠਾਰਾਂ ਸੌ ਪਚਾਸੀ ਦੇ ਵਿੱਚ ਹੀ ਕਿੱਥੇ ਹੋਈ ਸੀ? ਬੰਬੇ ਦੇ ਵਿੱਚ ਹੋਈ ਸੀ। ਤਾਂ ਇੱਥੋਂ ਆਪਾਂ ਨੂੰ ਇਹ ਵੀ ਪਤਾ ਚੱਲ ਜਾਂਦਾ ਕਿ ਜਿਹੜੀ I N C ਦੀ ਸਥਾਪਨਾ ਸੀ ਇਹ ਕਿਹੜੇ ਸ਼ਹਿਰ ਦੇ ਵਿੱਚ ਹੋਈ ਸੀ, ਤਾਂ ਇਹ ਬੰਬੇ ਦੇ ਵਿੱਚ ਹੋਈ ਸੀ ਔਰ ਫਸਟ ਮੀਟਿੰਗ ਜਿਹੜੀ ਸੀ ਇਸਦੀ ਬੰਬੇ ਦੇ ਵਿੱਚ ਹੀ ਹੋਈ ਸੀ। ਨੈਕਸਟ ਗੱਲ ਕਰੀਏ ਤਾਂ ਜਿਹੜੇ ਇਹਦੇ ਪ੍ਰੈਜ਼ੀਡੈਂਟਸ ਵਗੈਰਾ ਰਹੇ ਹੋਣਗੇ, ਠੀਕ ਹੈ, ਕਿਉਂਕਿ ਪ੍ਰੈਜ਼ੀਡੈਂਟ ਹਰੇਕ ਮੀਟਿੰਗ ਦੇ ਵਿੱਚ ਅਲੱਗ ਤੋਂ ਇੱਕ ਪ੍ਰੈਜ਼ੀਡੈਂਟ ਬਣਦਾ ਸੀ। ਤਾਂ ਜਿਹੜੇ ਜਿਹੜੇ ਇਹਦੇ ਫਸਟ ਪ੍ਰੈਜ਼ੀਡੈਂਟ ਜਿਵੇਂ ਵੀ ਆਪਣੇ ਕੋਲ ਜਿਹੜੇ ਇੰਪੋਰਟੈਂਟ ਨੇ, ਉਹ ਆਪਣੇ ਕੋਲ ਇਸ ਤਰੀਕੇ ਨਾਲ ਲਿਖੇ ਹੋਏ ਨੇ, ਤਾਂ ਉਹ ਆਪਾਂ ਇੱਥੋਂ ਦੇਖ ਸਕਦੇ ਹਾਂ। ਠੀਕ ਹੈ, ਜਿਵੇਂ ਕਿ ਆਪਣੇ ਕੋਲ ਫਸਟ ਪ੍ਰੈਜ਼ੀਡੈਂਟ ਆਫ I N C, ਤਾਂ ਇਹ ਕੌਣ ਸੀ ਕਿ ਆਪਣੇ ਕੋਲ ਡਬਲਿਊ ਸੀ ਬੈਨਰਜੀ। ਕਦੋਂ ਸੀਗੇ? ਜਦੋਂ I N C ਬਣੀ ਸੀ ਅਠਾਰਾਂ ਸੌ ਪਚਾਸੀ ਦੇ ਵਿੱਚ, ਉਸ ਸਮੇਂ ਇਹ ਜਿਹੜੇ ਸੀਗੇ I N C ਦੇ ਪ੍ਰੈਜ਼ੀਡੈਂਟ ਬਣੇ। ਉਸ ਤੋਂ ਬਾਅਦ ਫਸਟ ਮੁਸਲਿਮ ਪ੍ਰੈਜ਼ੀਡੈਂਟ ਜਿਹੜੇ ਸੀਗੇ, ਠੀਕ ਹੈ, ਉਹ ਕੌਣ ਸੀਗੇ? ਮੁਸਲਿਮ ਪ੍ਰੈਜ਼ੀਡੈਂਟ ਸੀਗੇ ਆਪਣੇ ਕੋਲ ਬਦਰੁਦੀਨ ਤੈਯਬ ਜੀ, ਜਿਹੜੇ ਸਤਾਰਾਂ ਸੌ ਸਤਾਸੀ ਦੇ ਵਿੱਚ ਬਣੇ ਸੀ। ਅਗਰ ਡਬਲਿਊ ਸੀ ਬੈਨਰਜੀ ਦੀ ਗੱਲ ਕਰੀਏ ਤਾਂ ਇਹ ਇੱਕ ਕ੍ਰਿਸਚਨ ਸੀਗੇ। ਠੀਕ ਹੈ, ਔਰ ਨੈਕਸਟ ਹੈ ਆਪਣੇ ਕੋਲ first European president of India, ਠੀਕ ਹੈ, I N C. ਠੀਕ ਹੈ, ਤਾਂ ਯੂਰੋਪੀਅਨ ਪ੍ਰੈਜ਼ੀਡੈਂਟ ਜਿਹੜਾ ਸੀਗਾ I N C ਦਾ ਕੌਣ ਬਣਿਆ ਸੀ? ਉਹ ਸੀਗਾ ਜੀ ਆਪਣੇ ਕੋਲ ਜਾਰਜ ਯੂਲ, ਤੇ ਇਹ ਬਣੇ ਸੀ ਅਠਾਰਾਂ ਸੌ ਅਠਾਸੀ ਦੇ ਵਿੱਚ।
ਫਿਰ ਆਪਣੇ ਕੋਲ ਆਉਂਦੀ ਹੈ first woman president of I N C। ਤਾਂ I N C ਦੇ ਵਿੱਚ ਫਸਟ ਵੂਮਨ ਪ੍ਰੈਜ਼ੀਡੈਂਟ ਕੌਣ ਬਣੇ ਸੀ? ਐਨੀ ਬੇਸੈਂਟ। ਐਨੀ ਬੇਸੈਂਟ ਬਣੇ ਸੀ ਸਤਾਰਾਂ ਸੌ ਉੱਨੀ ਸੌ ਸਤਾਰਾਂ ਦੇ ਵਿੱਚ, ਠੀਕ ਹੈ। Then first Indian woman president, ਕਿਉਂਕਿ ਜਿਹੜੇ ਇਹ ਐਨੀ ਬੇਸੈਂਟ ਸੀਗੇ ਨਾ, ਠੀਕ ਹੈ, ਜਿਹੜੇ ਐਨੀ ਬੇਸੈਂਟ ਸੀਗੇ ਇਹ ਆਪਣੇ ਭਾਰਤ ਦੇ ਮਹਿਲਾ ਨਹੀਂ ਸੀਗੇ, ਇਹ ਪੂਰੇ ਮਤਲਬ ਕਿ ਬਾਹਰੋਂ ਵਿਦੇਸ਼ੀ ਆਏ ਹੋਏ ਜਿਹੜੇ ਸੀਗੇ, I N C ਦੇ ਵਿੱਚ ਮੈਂਬਰ ਵੀ ਬਣੇ ਹੋਏ ਸੀ, ਜਿਹੜੇ ਵਿਦੇਸ਼ ਤੋਂ ਬਾਹਰੋਂ ਆਏ ਹੋਏ ਸੀ। ਤੇ ਐਨੀ ਬੇਸੈਂਟ ਜਿਹੜੇ ਸੀਗੇ ਇਹ ਆਪਣੇ ਭਾਰਤ ਦੇ ਨਹੀਂ ਸਨ, ਬਟ ਇਹ I N C ਦੇ ਵਿੱਚ ਪਹਿਲੀ ਵੂਮਨ ਜਿਹੜੀ ਸੀ ਉਹ ਬਣੀ ਸੀ। ਬਟ ਅਗਰ ਇੰਡੀਆ ਦੀ ਗੱਲ ਕਰੀਏ ਕਿ ਫਸਟ ਇੰਡੀਅਨ ਵੂਮਨ ਪ੍ਰੈਜ਼ੀਡੈਂਟ ਕੌਣ ਸੀ I N C ਦੀ, ਤਾਂ ਉਹ ਸੀ ਜੀ ਸਰੋਜਨੀ ਨਾਇਡੂ ਜੀ, ਜਿਹੜੇ ਕਿ ਉੱਨੀ ਸੌ ਪੱਚੀ ਦੇ ਵਿੱਚ ਪਹਿਲੀ ਵਾਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰੈਜ਼ੀਡੈਂਟ ਬਣੇ ਸਨ। ਨੈਕਸਟ ਆਪਾਂ ਗੱਲ ਕਰੀਏ ਤਾਂ ਇੰਡੀਅਨ ਨੈਸ਼ਨਲ ਮੂਵਮੈਂਟ, ਠੀਕ ਹੈ। ਤਾਂ ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਚੱਲ ਰਹੀ ਸੀ ਆਪਣੇ ਕੋਲੇ, ਤਾਂ ਉਹਦੇ ਵਿੱਚ ਜਿਹੜਾ ਸੀਗਾ ਇਹ ਇੰਡੀਅਨ ਨੈਸ਼ਨਲ ਮੂਵਮੈਂਟ ਜਿਹੜੀ ਸੀ ਸਟਾਰਟ ਹੋਈ ਸੀ। ਤਾਂ ਮੂਵਮੈਂਟ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ, ਜਿਵੇਂ ਆਪਾਂ ਨੂੰ ਪਤਾ ਹੈ ਕਿ I N C ਜਿਹੜੀ ਸੀ ਅਠਾਰਾਂ ਸੌ ਪਚਾਸੀ ਦੇ ਵਿੱਚ ਬਣੀ ਔਰ ਉਸੇ ਸਮੇਂ ਜਿਹੜੀ ਸੀ ਇਸ ਦੀ ਫਸਟ ਮੀਟਿੰਗ ਹੋਈ ਸੀ, ਯਾਨੀ ਕਿ ਪਹਿਲਾ ਸੈਸ਼ਨ ਹੋਇਆ ਸੀ। ਤਾਂ ਇਸ ਦੇ ਪਹਿਲੇ ਸੈਸ਼ਨ ਦੇ ਵਿੱਚ ਕਿੰਨੇ ਬੰਦਿਆਂ ਨੇ ਜਿਹੜਾ ਸੀਗਾ, ਕਿੰਨੇ ਪਰਸਨਸ ਨੇ ਜਿਹੜਾ ਸੀਗਾ ਪਾਰਟੀਸਪੇਟ ਕੀਤਾ ਸੀ? ਤੇ ਇਹਦੇ ਵਿੱਚ ਆਪਣੇ ਕੋਲ ਆ ਜਾਂਦਾ ਸੈਵਨਟੀ ਟੂ, ਯਾਨੀ ਕਿ ਬਹੱਤਰ ਜਣਿਆਂ ਨੇ ਜਿਹੜਾ ਸੀਗਾ ਪਾਰਟੀਸਪੇਟ ਕੀਤਾ ਸੀ, ਠੀਕ ਹੈ। ਤਾਂ ਫਸਟ ਜਿਹੜੀ ਆਪਾਂ ਨੂੰ ਇਹ ਵੀ ਪਤਾ ਹੈ ਕਿ ਜਿਹੜੀ ਅਠਾਰਾਂ ਸੌ ਪਚਾਸੀ ਦੇ ਵਿੱਚ ਜਦੋਂ I N C ਬਣੀ ਸੀ ਤਾਂ ਉਸ ਸਮੇਂ ਕਿੱਥੇ ਬਣੀ ਸੀ? ਬੰਬੇ ਦੇ ਵਿੱਚ। Then second meeting ਜਿਹੜੀ ਉਹਦੀ ਹੁੰਦੀ ਹੈ ਅਠਾਰਾਂ ਸੌ ਛਿਆਸੀ ਦੇ ਵਿੱਚ, ਉਹ ਹੁੰਦੀ ਹੈ ਜੀ ਕੋਲਕਾਤਾ ਦੇ ਵਿੱਚ। Then ਅਠਾਰਾਂ ਸੌ ਸਤਾਸੀ ਦੇ ਵਿੱਚ ਉਹ ਹੁੰਦੀ ਹੈ ਮਦਰਾਸ ਦੇ ਵਿੱਚ। ਫਿਰ ਹੁੰਦੀ ਹੈ ਅਠਾਰਾਂ ਸੌ ਅਠਾਸੀ ਦੇ ਵਿੱਚ, ਉਹ ਹੁੰਦੀ ਹੈ ਇਲਾਹਾਬਾਦ ਦੇ ਵਿੱਚ। ਤਾਂ ਇਸ ਤਰੀਕੇ ਨਾਲ ਇਹਦੀਆਂ ਅਲੱਗ-ਅਲੱਗ ਮੀਟਿੰਗਸ ਜਿਹੜੀਆਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ ਅੱਗੇ ਅੱਗੇ, ਠੀਕ ਹੈ। ਤਾਂ ਆਪਾਂ ਜਿਹੜੀ ਹੈ ਹੁਣ ਗੱਲ ਕਰਨ ਜਾ ਰਹੇ ਹਾਂ ਉਹ ਹੈ ਆਪਣੇ ਕੋਲ ਇੰਡੀਅਨ ਨੈਸ਼ਨਲ ਮੂਵਮੈਂਟ ਦੀ। ਤਾਂ ਇੰਡੀਅਨ ਨੈਸ਼ਨਲ ਮੂਵਮੈਂਟ ਜਿਹੜੀ ਸੀਗੀ ਇਹ ਕੀ ਸੀਗੀ? ਤਾਂ ਇੰਡੀਅਨ ਨੈਸ਼ਨਲ ਮੂਵਮੈਂਟ ਜਿਹੜੀ ਸੀਗੀ ਇਹ ਅੰਗਰੇਜ਼ਾਂ ਦੁਆਰਾ ਚਲਾਈ ਗਈ ਸੀ। ਇੰਡੀਅਨ ਨੈਸ਼ਨਲ ਮੂਵਮੈਂਟ ਜਿਹੜੀ ਸੀ ਇਹ ਜਿਹੜੀ ਸੀ, ਮੂਵਮੈਂਟ ਦੀ ਗੱਲ ਕਰ ਰਹੇ ਹਾਂ, ਮੂਵਮੈਂਟ ਜਿਹੜੀ ਸੀਗੀ ਇਹ ਅੰਗਰੇਜ਼ਾਂ ਦੁਆਰਾ ਚਲਾਈ ਗਈ ਸੀ। ਕਿਵੇਂ ਚਲਾਈ ਗਈ ਸੀ? ਤਾਂ ਇਹਦੇ ਵਿੱਚ ਜਿਹੜਾ ਸੀਗਾ ਇੱਕ ਨਾਅਰਾ ਸੀਗਾ, ਠੀਕ ਹੈ, ਅੰਗਰੇਜ਼ਾਂ ਦੁਆਰਾ ਕਿ ਫੂਟ ਡਾਲੋ ਔਰ ਰਾਜ ਕਰੋ, ਫੂਟ ਡਾਲੋ ਔਰ ਰਾਜ ਕਰੋ। ਤਾਂ ਇਹ ਕਿਸ ਦਾ ਕਹਿਣਾ ਸੀਗਾ? ਇਹ ਸੀਗਾ ਜੀ ਲਾਰਡ ਕਰਜ਼ਨ ਦਾ ਕਹਿਣਾ ਸੀ, ਠੀਕ ਹੈ। ਲਾਰਡ ਕਰਜ਼ਨ ਦਾ ਕਹਿਣਾ ਸੀ ਕਿ ਫੂਟ ਡਾਲੋ ਔਰ ਰਾਜ ਕਰੋ, ਕਿਉਂਕਿ ਉਸ ਸਮੇਂ 'ਤੇ ਕੀ ਸੀਗਾ, ਲੋਕ ਜਿਹੜੇ ਸੀਗੇ ਆਪਣੇ ਆਪ ਦੇ ਵਿੱਚ ਹੀ ਇੰਨੇ ਉਲਝੇ ਹੋਏ ਸੀ ਕਿ ਜੇ ਅਗਰ ਉਹਨਾਂ ਨੂੰ ਕੋਈ ਇੱਕ ਦੂਜੇ ਦੇ ਖਿਲਾਫ ਜਿਹੜਾ ਸੀ ਭੜਕਾਉਂਦਾ ਸੀ ਤਾਂ ਉਹ ਭੜਕਦੇ ਬਹੁਤ ਜਲਦੀ ਸੀ। ਤਾਂ ਇਸੇ ਕਰਕੇ ਕਹਿੰਦੇ ਸੀ ਅੰਗਰੇਜ਼ ਕਿ ਇਹਨਾਂ ਦੇ ਵਿੱਚ ਹੀ ਕੀ ਹੈ, ਇਹਨਾਂ ਦੇ ਆਪਸ ਦੇ ਵਿੱਚ ਹੀ ਫੁੱਟ ਡਾਲੋ ਔਰ ਇਹਨਾਂ 'ਤੇ ਰਾਜ ਕਰੋ, ਇਹਨਾਂ ਦੇ ਆਪ ਦੇ ਵਿੱਚ ਹੀ ਵਿਗਾੜੋ ਔਰ ਇਹਨਾਂ 'ਤੇ ਰਾਜ ਕਰੋ, ਠੀਕ ਹੈ। ਤਾਂ ਲਾਰਡ ਕਰਜ਼ਨ ਦੁਆਰਾ ਇਹ ਨੀਤੀ ਚਲਾਈ ਗਈ ਕਿ ਫੂਟ ਡਾਲੋ ਔਰ ਰਾਜ ਕਰੋ। ਤਾਂ ਇਸੇ ਦੇ ਚੱਲਦੇ ਹੀ ਉੱਨੀ ਸੌ ਤਿੰਨ ਦੇ ਵਿੱਚ, ਠੀਕ ਹੈ, ਇਸੇ ਦੇ ਚੱਲਦੇ ਹੀ ਉੱਨੀ ਸੌ ਤਿੰਨ ਦੇ ਵਿੱਚ ਬੰਗਾਲ ਦੀ ਵੰਡ ਦੀ ਕੀ ਸੀਗੀ, ਅਨਾਉਂਸਮੈਂਟ ਕੀਤੀ ਗਈ ਸੀ, ਠੀਕ ਹੈ। ਬੰਗਾਲ ਦੀ ਵੰਡ ਦੀ ਅਨਾਉਂਸਮੈਂਟ ਕੀਤੀ ਗਈ ਸੀ ਉੱਨੀ ਸੌ ਤਿੰਨ ਦੇ ਵਿੱਚ, ਜਿਸ ਦੀ ਨਿਊਜ਼ ਜਿਹੜੀ ਸੀਗੀ ਉਹ ਸਰੋਜਨੀ ਨਿਊਜ਼ ਪੇਪਰ ਦੇ ਵਿੱਚ ਆਈ ਸੀ, ਠੀਕ ਹੈ। ਜਿਸ ਦੀ ਨਿਊਜ਼ ਜੋ ਸੀ ਉਹ ਸਰੋਜਨੀ ਨਿਊਜ਼ ਪੇਪਰ ਦੇ ਵਿੱਚ ਆਈ ਸੀ। ਤਾਂ ਇਸ ਦੇ ਚੱਲਦੇ ਹੀ ਜਦੋਂ ਉੱਨੀ ਸੌ ਤਿੰਨ ਦੇ ਵਿੱਚ ਬੰਗਾਲ ਦੀ ਵੰਡ ਦੀ ਅਨਾਉਂਸਮੈਂਟ ਹੁੰਦੀ ਹੈ ਔਰ ਉੱਨੀ ਸੌ ਪੰਜ ਦੇ ਵਿੱਚ ਛੇ ਅਕਤੂਬਰ ਨੂੰ, ਠੀਕ ਹੈ, ਛੇ ਅਕਤੂਬਰ ਉੱਨੀ ਸੌ ਪੰਜ ਦੇ ਵਿੱਚ ਜਿਹੜਾ ਹੁੰਦਾ ਬੰਗਾਲ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ।
ਬੰਗਾਲ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਵੰਡ ਦਿੱਤਾ ਜਾਂਦਾ ਹੈ, ਜਿਹਨੂੰ ਕਿ ਆਪਾਂ ਕਹਿੰਦੇ ਹਾਂ ਈਸਟ ਬੰਗਾਲ ਔਰ ਵੈਸਟ ਬੰਗਾਲ, ਠੀਕ ਹੈ, ਈਸਟ ਬੰਗਾਲ ਔਰ ਵੈਸਟ ਬੰਗਾਲ। ਜਿਹੜਾ ਈਸਟ ਬੰਗਾਲ ਸੀ ਉਸ ਨੂੰ ਆਪਾਂ ਅੱਜ ਦੇ ਟਾਈਮ 'ਤੇ ਬੰਗਲਾਦੇਸ਼ ਦੇ ਨਾਮ ਨਾਲ ਜਾਣਦੇ ਹਾਂ ਔਰ ਜਿਹੜਾ ਵੈਸਟ ਬੰਗਾਲ ਹੈ ਉਹ ਆਪਣੇ ਭਾਰਤ ਦਾ ਪਾਰਟ ਹੈ, ਠੀਕ ਹੈ। ਤਾਂ ਜਦੋਂ ਇਹ ਛੇ ਅਕਤੂਬਰ ਉੱਨੀ ਸੌ ਪੰਜ ਨੂੰ ਇਹ ਜਿਹੜੀ ਸੀਗੀ ਬੰਗਾਲ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਬਟ ਜਿਹੜੇ ਬੰਗਾਲ ਦੇ ਲੋਕ ਸੀ, ਕਿਉਂਕਿ ਬੰਗਾਲ ਦੇ ਲੋਕ ਹਾਫ ਜਿਹੜੇ ਸੀਗੇ ਉਹ ਬੰਗਲਾਦੇਸ਼ ਦੇ ਵਿੱਚ ਚਲੇ ਗਏ ਔਰ ਹਾਫ ਜਿਹੜੇ ਸੀ ਉਹ ਭਾਰਤ ਦੇ ਵਿੱਚ ਰਹਿ ਗਏ, ਬਟ ਜਿਹੜੇ ਸੀਗੇ ਉੱਥੋਂ ਦੇ ਲੋਕ ਸੀਗੇ ਉਹਨਾਂ ਦੁਆਰਾ ਜਿਹੜਾ ਸੀਗਾ ਇਸ ਦਾ ਜਿਹੜੇ ਸੀ ਛੇ ਅਕਤੂਬਰ ਕਹਿ ਰਿਹਾ, ਸੋਰੀ, ਸੋਲਾਂ ਅਕਤੂਬਰ ਇੱਥੇ, ਠੀਕ ਹੈ। ਤਾਂ ਸੋਲਾਂ ਅਕਤੂਬਰ ਨੂੰ ਜਿਹੜਾ ਸੀਗਾ ਬੰਗਾਲ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਸੀਗਾ ਔਰ ਇਸੇ ਸੋਲਾਂ ਅਕਤੂਬਰ ਨੂੰ ਹੀ ਯੂਨਿਟੀ ਡੇ ਵਜੋਂ ਵੀ ਮਨਾਇਆ ਜਾਂਦਾ ਹੈ, ਠੀਕ ਹੈ, ਯੂਨਿਟੀ ਡੇ ਵਜੋਂ, ਕਿਉਂਕਿ ਜਿਹੜੇ ਉੱਥੇ ਬੰਗਾਲ ਦੇ ਲੋਕ ਸਨ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਦੇਸ਼ ਨੂੰ ਜਿਹੜੀ ਹੈ ਜ਼ਮੀਨ ਨੂੰ ਵੰਡਿਆ ਗਿਆ ਹੈ, ਲੋਕਾਂ ਨੂੰ ਨਹੀਂ ਵੰਡਿਆ ਗਿਆ, ਤਾਂ ਆਪਾਂ ਕੀ ਕਰਾਂਗੇ, ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਰਵਾਂਗੇ ਔਰ ਇਸੇ ਦਿਨ ਨੂੰ ਜਿਹੜਾ ਹੈ ਯੂਨਿਟੀ ਡੇ ਦੇ ਨਾਂ ਨਾਲ ਜਿਹੜਾ ਹੈ ਉਹ ਜਾਣਿਆ ਜਾਂਦਾ ਹੈ ਜਾਂ ਮਨਾਇਆ ਜਾਂਦਾ ਹੈ, ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਉਹ ਆਪਣੇ ਕੋਲ ਆਉਂਦੀ ਹੈ ਜੀ ਸਵਦੇਸ਼ੀ ਬਾਈਕਾਟ ਮੂਵਮੈਂਟ। ਬਾਈਕਾਟ ਦਾ ਮਤਲਬ ਸੀਗਾ ਕਿ ਕਿਸੇ ਚੀਜ਼ ਨੂੰ ਆਪਾਂ ਬਾਈਕਾਟ ਕਰਨਾ, ਕਿਸੇ ਚੀਜ਼ ਨੂੰ ਤਿਆਗ ਦੇਣਾ, ਠੀਕ ਹੈ। ਤਾਂ ਉਹ ਸੀਗਾ ਸਵਦੇਸ਼ੀ ਬਾਈਕਾਟ, ਯਾਨੀ ਕਿ ਕੋਈ ਵੀ ਸਵਦੇਸ਼ ਦੁਆਰਾ, ਦੇਸ਼ ਦੁਆਰਾ, ਕਿਸੇ ਹੋਰ ਦੁਆਰਾ, ਠੀਕ ਹੈ, ਆਈਆਂ ਗਈਆਂ ਕੋਈ ਵੀ ਚੀਜ਼ਾਂ ਬਾਹਰੋਂ ਜਿਹੜੀਆਂ ਸੀ ਅੰਗਰੇਜ਼ਾਂ ਦੁਆਰਾ ਲਿਆਂਦੀਆਂ ਜਾ ਰਹੀਆਂ ਸੀ, ਠੀਕ ਹੈ, ਆਪਣੇ ਦੇਸ਼ ਦੇ ਵਿੱਚੋਂ ਲਿਆ ਕੇ ਇੱਧਰ ਜਿਹੜੀਆਂ ਸੀ ਵੇਚੀਆਂ ਜਾ ਰਹੀਆਂ ਸੀ, ਤਾਂ ਉਹਨਾਂ ਸਵਦੇਸ਼ੀ ਚੀਜ਼ਾਂ ਦਾ ਜਿਹੜਾ ਸੀਗਾ ਉਹ ਬਾਈਕਾਟ ਕੀਤਾ ਕੀਤਾ ਗਿਆ ਭਾਰਤੀਆਂ ਦੁਆਰਾ, ਠੀਕ ਹੈ। ਕਦੋਂ ਕੀਤਾ ਗਿਆ ਸੀ ਇਹ? ਉੱਨੀ ਸੌ ਪੰਜ ਦੇ ਵਿੱਚ ਹੀ ਕੀਤਾ ਗਿਆ ਸੀ, ਠੀਕ ਹੈ। ਤਾਂ ਸਵਦੇਸ਼ੀ ਬਾਈਕਾਟ ਮੂਵਮੈਂਟ ਜਿਹੜਾ ਸੀ ਉੱਨੀ ਸੌ ਪੰਜ ਦੇ ਵਿੱਚ ਹੀ ਸਟਾਰਟ ਕੀਤਾ ਗਿਆ ਸੀ, ਜਿਸ ਦੀ ਅਗਵਾਈ ਪੰਜਾਬ ਦੇ ਵਿੱਚ ਕਿਹਨੇ ਕੀਤੀ ਸੀ? ਲਾਲਾ ਲਾਜਪਤ ਰਾਏ ਜੀ ਨੇ। ਲਾਲਾ ਲਾਜਪਤ ਰਾਏ ਜੀ ਦੁਆਰਾ ਜਿਹੜੀ ਸੀਗੀ ਪੰਜਾਬ ਦੇ ਵਿੱਚ ਇਸ ਦੀ ਅਗਵਾਈ ਕੀਤੀ ਗਈ ਸੀਗੀ, ਠੀਕ ਹੈ। ਤਾਂ ਇੱਕ ਗੱਲ ਇਹਦੇ ਵਿੱਚ ਆਪਣੇ ਕੋਲ ਹੋਰ ਇੰਪੋਰਟੈਂਟ, ਕਿਉਂਕਿ ਜਦੋਂ ਉੱਨੀ ਸੌ ਪੰਜ ਦੇ ਵਿੱਚ ਜਿਹੜੀ ਸੀਗੀ ਉਹ ਬੰਗ ਜਿਹੜਾ ਸੀਗਾ ਆਪਣੇ ਕੋਲ ਬੰਗਾਲ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਠੀਕ ਹੈ, ਤਾਂ ਇੱਕ ਪਾਰਟ ਜਿਹੜਾ ਸੀ ਉਹਦਾ ਬੰਗਲਾਦੇਸ਼ ਬਣਿਆ ਸੀ। ਤਾਂ ਬੰਗਲਾਦੇਸ਼ ਦਾ ਜਿਹੜਾ ਸੀਗਾ ਆਪਣੇ ਕੋਲੇ ਰਾਸ਼ਟਰੀ ਗਾਨ ਦੀ ਗੱਲ ਕਰੀਏ ਤਾਂ ਉਹ ਹੈ ਆਪਣੇ ਕੋਲ ਸੋਨਾਰ ਬੰਗਲਾ, ਠੀਕ ਹੈ। ਰਾਸ਼ਟਰੀ ਗਾਨ ਦੀ ਗੱਲ ਕਰੀਏ ਤਾਂ ਉਹ ਹੈ ਆਪਣੇ ਕੋਲ ਸੋਨਾਰ ਅਮਰ ਸੋਨਾਰ ਬੰਗਲਾ, ਸੌਰੀ, ਅਮਰ ਸੋਨਾਰ ਬੰਗਲਾ। ਤਾਂ ਉਹ ਕਿਹਦੇ ਦੁਆਰਾ ਲਿਖਿਆ ਗਿਆ ਹੈ? ਤਾਂ ਇਹ ਲਿਖਿਆ ਗਿਆ ਜੀ ਰਵਿੰਦਰਨਾਥ ਟੈਗੋਰ ਜੀ ਦੁਆਰਾ, ਠੀਕ ਹੈ। ਤਾਂ ਰਵਿੰਦਰਨਾਥ ਟੈਗੋਰ ਜੀ ਦੁਆਰਾ ਬੰਗਲਾਦੇਸ਼ ਦਾ ਵੀ ਜਿਹੜਾ ਹੈ ਉਹ ਰਾਸ਼ਟਰੀ ਗਾਨ ਜੋ ਹੈ ਲਿਖਿਆ ਗਿਆ ਹੈ, ਨੈਸ਼ਨਲ ਐਂਥਮ ਜਿਹੜਾ ਲਿਖਿਆ ਗਿਆ ਹੈ ਅਮਰ ਸੋਨਾਰ ਬੰਗਲਾ, ਔਰ ਜਿਹੜਾ ਆਪਣੇ ਭਾਰਤ ਦਾ ਵੀ ਉਹ ਰਾਸ਼ਟਰੀ ਗਾਨ ਲਿਖਿਆ ਗਿਆ ਹੈ ਜਿਸ ਨੂੰ ਆਪਾਂ ਜਨ ਗਣ ਮਨ ਕਹਿੰਦੇ ਹਾਂ, ਠੀਕ ਹੈ। ਨੈਕਸਟ ਅਗਰ ਆਪਾਂ ਚੱਲੀਏ ਤਾਂ ਫਿਰ ਆਪਣੇ ਕੋਲ ਆਉਂਦਾ ਜੀ ਸੰਨ ਤੀਹ ਦਸੰਬਰ ਉੱਨੀ ਸੌ ਛੇ, ਠੀਕ ਹੈ, ਤੀਹ ਦਸੰਬਰ ਉੱਨੀ ਸੌ ਛੇ। ਤਾਂ ਤੀਹ ਦਸੰਬਰ ਉੱਨੀ ਸੌ ਛੇ ਦੇ ਵਿੱਚ ਕੀ ਹੋਈ ਸੀ? ਮੁਸਲਿਮ ਲੀਗ ਬਣੀ ਸੀ, ਠੀਕ ਹੈ, ਮੁਸਲਿਮ ਲੀਗ ਬਣੀ ਸੀ। ਤੀਹ ਦਸੰਬਰ ਉੱਨੀ ਸੌ ਛੇ ਦੇ ਵਿੱਚ ਮੁਸਲਿਮ ਲੀਗ ਬਣੀ ਸੀ। ਕਿੱਥੇ ਬਣੀ ਸੀ? ਢਾਕਾ ਦੇ ਵਿੱਚ ਬਣੀ ਸੀ, ਠੀਕ ਹੈ। ਢਾਕਾ ਕੀ ਹੈ ਜੀ? ਢਾਕਾ ਅੱਜ ਦੇ ਟਾਈਮ 'ਤੇ ਬੰਗਲਾਦੇਸ਼ ਦੀ ਰਾਜਧਾਨੀ ਹੈ, ਠੀਕ ਹੈ। ਢਾਕਾ ਕੀ ਹੈ? ਢਾਕਾ ਬੰਗਲਾਦੇਸ਼ ਦੀ ਰਾਜਧਾਨੀ ਹੈ ਅੱਜ ਦੇ ਟਾਈਮ 'ਤੇ, ਜਿੱਥੇ ਮੁਸਲਿਮ ਲੀਗ ਦੀ ਸਥਾਪਨਾ ਹੋਈ ਸੀ। ਕਦੋਂ ਹੋਈ ਸੀ? ਤੀਹ ਦਸੰਬਰ ਉੱਨੀ ਸੌ ਛੇ ਦੇ ਵਿੱਚ ਹੋਈ ਸੀ, ਠੀਕ ਹੈ। ਨੈਕਸਟ ਸੈਸ਼ਨ ਜੋ ਆਪਣੇ ਕੋਲ ਹੈ ਉਹ ਹੈ ਸੂਰਤ ਸੈਸ਼ਨ। ਸੂਰਤ ਸੈਸ਼ਨ ਕਦੋਂ ਹੋਇਆ ਸੀ? ਉੱਨੀ ਸੌ ਸੱਤ ਦੇ ਵਿੱਚ। ਤਾਂ ਇੱਥੋਂ ਯਾਦ ਰੱਖਣਾ ਕਿ ਸੱਤ ਔਰ ਸੂਰਤ, ਠੀਕ ਹੈ, ਸੂਰਤ ਔਰ ਸੱਤ। ਤਾਂ ਸੂਰਤ ਸੈਸ਼ਨ ਜਿਹੜਾ ਹੋਇਆ ਸੀ ਉੱਨੀ ਸੌ ਸੱਤ ਦੇ ਵਿੱਚ ਹੋਇਆ ਸੀ, ਜਿਹਦੇ ਵਿੱਚ ਕੀ ਸੀਗਾ, ਇੱਥੇ ਸੱਤ ਐਸ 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 ਦੇ ਨਾਮ ਨਾਲ ਜਾਣ ਸਕਦੇ ਹਾਂ, ਯਾਨੀ ਕਿ ਐਸ ਐਸ ਔਰ ਐਸ। ਐਸ ਤੋਂ ਆਪਾਂ ਸੱਤ ਕਹਿ ਸਕਦੇ ਹਾਂ, ਐਸ ਤੋਂ ਆਪਾਂ ਸੂਰਤ ਕਹਿ ਸਕਦੇ ਹਾਂ ਔਰ ਐਸ ਤੋਂ ਆਪਾਂ ਸਪਲਿਟ ਕਹਿ ਸਕਦੇ ਹਾਂ, ਠੀਕ ਹੈ। ਸਪਲਿਟ ਯਾਨੀ ਵੰਡਿਆ ਜਾਣਾ, ਠੀਕ ਹੈ। ਤਾਂ ਸੂਰਤ ਸੈਸ਼ਨ ਉੱਨੀ ਸੌ ਸੱਤ ਦੇ ਵਿੱਚ ਜਿਹੜਾ ਸੀਗਾ ਉਹ I N C ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਸੀ, ਯਾਨੀ ਕਿ ਇਹਨੂੰ ਆਪਾਂ ਸੂਰਤ ਸੈਸ਼ਨ ਨੂੰ ਸੂਰਤ ਸਪਲਿਟ ਦੇ ਨਾਮ ਨਾਲ ਵੀ ਜਾਣਦੇ ਹਾਂ, ਜਦੋਂ ਕਿ ਉੱਨੀ ਸੌ ਸੱਤ ਦੇ ਵਿੱਚ ਸੂਰਤ ਸੈਸ਼ਨ ਦੇ ਵਿੱਚ I N C ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਸੀ, ਜਿਸ ਦੇ ਵਿੱਚੋਂ ਇੱਕ ਦਾ ਨਾਮ ਰੱਖਿਆ ਗਿਆ ਸੀ ਨਰਮ ਦਲ ਔਰ ਇੱਕ ਦਾ ਨਾਮ ਰੱਖਿਆ ਗਿਆ ਸੀ ਗਰਮ ਦਲ, ਠੀਕ ਹੈ। I N C ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਸੀ, ਇੱਕ ਦਾ ਨਾਮ ਨਰਮ ਦਲ ਰੱਖਿਆ ਗਿਆ ਔਰ ਦੂਸਰੇ ਦਾ ਨਾਮ ਗਰਮ ਦਲ ਰੱਖਿਆ ਗਿਆ। ਨੈਕਸਟ ਆਪਣੇ ਕੋਲ ਗੱਲ ਆਉਂਦੀ ਹੈ ਮੁਜ਼ੱਫਰਪੁਰ ਬੰਬ ਕੇਸ ਦੀ, ਠੀਕ ਹੈ। ਤਾਂ ਮੁਜ਼ੱਫਰਪੁਰ ਬੰਬ ਕੇਸ ਜਿਹੜਾ ਸੀਗਾ ਇਹ ਕਿਹਦੇ ਉੱਪਰ ਸੁੱਟਿਆ ਗਿਆ ਸੀ ਬੰਬ ਜਿਹੜਾ ਸੀਗਾ? ਮੁਜ਼ੱਫਰਪੁਰ ਬੰਬ ਕੇਸ ਜਿਹੜਾ ਹੋਇਆ ਸੀ ਉੱਨੀ ਸੌ ਅੱਠ ਦੇ ਵਿੱਚ, ਤਾਂ ਇਹ ਬੰਬ ਜਿਹੜਾ ਸੀ ਕਿਹਦੇ ਉੱਪਰ ਸੁੱਟਿਆ ਗਿਆ ਸੀ? ਤਾਂ ਇਹ ਬੰਬ ਸੁੱਟਿਆ ਗਿਆ ਸੀ ਐਡਮਿਨਿਸਟ੍ਰੇਟਰ ਜਿਹੜਾ ਸੀਗਾ ਉਸ ਟਾਈਮ ਦਾ ਕਿੰਗਸਫੋਰਡ ਦੇ ਉੱਪਰ, ਠੀਕ ਹੈ। ਕਿੰਗਸਫੋਰਡ ਦੇ ਉੱਪਰ ਜਿਹੜਾ ਇਹ ਬੰਬ ਸੁੱਟਿਆ ਗਿਆ ਸੀ। ਤਾਂ ਸੁੱਟਿਆ ਕਿਹਨੇ ਸੀ? ਤਾਂ ਦੋ ਜਣਿਆਂ ਨੇ ਇਹ ਰਲ ਕੇ ਜਿਹੜਾ ਸੀਗਾ ਇਹ ਜਿਹੜਾ ਸੀਗਾ ਕੇਸ ਜਿਹੜਾ ਮੁਜ਼ੱਫਰਪੁਰ ਬੰਬ ਕੇਸ ਜਿਹੜਾ ਬੰਬ ਸੁੱਟਿਆ ਸੀਗਾ। ਤਾਂ ਫਸਟ ਕੌਣ ਸੀ ਜੀ ਆਪਣੇ ਕੋਲੇ? ਪ੍ਰਫੁੱਲਾ ਚੱਕੀ, ਠੀਕ ਹੈ। ਔਰ ਸੈਕਿੰਡ ਕੌਣ ਸੀ? ਖੁਦੀਰਾਮ ਬੋਸ। ਫਸਟ ਸੀ ਆਪਣੇ ਕੋਲ ਪ੍ਰਫੁੱਲਾ ਚੱਕੀ ਔਰ ਸੈਕਿੰਡ ਸੀਗੀ ਆਪਣੇ ਕੋਲ ਖੁਦੀਰਾਮ ਬੋਸ ਜੀ। ਔਰ ਇਹਨਾਂ ਦੋਨਾਂ ਦੁਆਰਾ ਇਹ ਬੰਬ ਜਿਹੜਾ ਸੀਗਾ ਇਹਨਾਂ ਦੀ ਗੱਡੀ 'ਤੇ ਸੁੱਟਿਆ ਗਿਆ ਸੀ। ਬਟ ਇਹਦੇ ਵਿੱਚ ਕੀ ਹੁੰਦਾ, ਜਿਹੜੇ ਆਪਣੇ ਕੋਲ ਕਿੰਗਸਫੋਰਡ ਹੁੰਦਾ ਇਹ ਬਚ ਜਾਂਦਾ, ਬਟ ਇਹਦੀ ਫੈਮਿਲੀ ਜਿਹੜੀ ਹੁੰਦੀ ਹੈ ਦੂਸਰੀ ਗੱਡੀ ਦੇ ਵਿੱਚ ਆ ਰਹੀ ਹੁੰਦੀ ਜਿੱਥੇ ਉਹ ਬੰਬ ਡਿੱਗਦਾ ਹੈ, ਤਾਂ ਉਹ ਜਿਹੜੇ ਹੁੰਦੇ ਨੇ ਪੂਰੀ ਤਰ੍ਹਾਂ ਕੀ ਹੁੰਦੇ, ਮਤਲਬ ਕਿ ਉਹਨਾਂ ਦੀ ਕੀ ਹੁੰਦੀ ਹੈ, ਮੌਤ ਹੋ ਜਾਂਦੀ ਹੈ। ਬਟ ਕਿੰਗਸਫੋਰਡ ਜਿਹੜਾ ਹੈ ਬਚ ਜਾਂਦਾ ਹੈ। ਬਾਅਦ 'ਚ ਇਸ ਦੀਆਂ ਫੌਜਾਂ ਦੁਆਰਾ ਜਿਹੜਾ ਸੀ ਇਹਨਾਂ ਨੂੰ ਫੜਿਆ ਜਾਂਦਾ ਹੈ। ਬਟ ਕੀ ਹੁੰਦਾ ਹੈ, ਫੜੇ ਜਾਣ ਦੀ ਡਰ ਤੋਂ ਜਿਹੜਾ ਪ੍ਰਫੁੱਲਾ ਚੱਕੀ ਜੀ ਹੁੰਦੇ ਨੇ ਇਹ ਖੁਦਕੁਸ਼ੀ ਕਰ ਲੈਂਦੇ ਨੇ, ਠੀਕ ਹੈ। ਔਰ ਜਿਹੜਾ ਖੁਦੀਰਾਮ ਬੋਸ ਹੁੰਦੇ ਨੇ, ਠੀਕ ਹੈ, ਤਾਂ ਖੁਦੀਰਾਮ ਬੋਸ ਹੁੰਦੇ ਨੇ ਉਹਨੂੰ ਜਿਹੜੇ ਹੁੰਦੇ ਨੇ ਕਿੰਗਸਫੋਰਡ ਦੁਆਰਾ ਜਿਹੜਾ ਸੀ ਉਹ ਸ਼ਹੀਦ ਕਰ ਦਿੱਤਾ ਜਾਂਦਾ ਹੈ। ਕਦੋਂ? ਬਾਰਾਂ ਸਾਲ ਦੀ ਉਮਰ ਦੇ ਵਿੱਚ ਹੀ, ਠੀਕ ਹੈ, ਕਿਉਂਕਿ ਇਹ ਛੋਟੇ ਏਡੇ ਵੱਡੇ ਨਹੀਂ ਸੀਗੇ ਉਸ ਟਾਈਮ 'ਤੇ, ਛੋਟੇ ਛੋਟੇ ਸੀ, ਠੀਕ ਹੈ, ਛੋਟੀ ਉਮਰਾਂ ਦੇ ਸੀਗੇ। ਤਾਂ ਪ੍ਰਫੁੱਲਾ ਚੱਕੀ ਦੀ ਵੀ ਉਮਰ ਜਿਹੜੀ ਉਹ ਇੰਨੀ ਕੁ ਰਹੀ ਹੋਏਗੀ, ਬਟ ਇਹਨਾਂ ਨੇ ਜਿਹੜੀ ਖੁਦਕੁਸ਼ੀ ਕਰ ਲਈ ਸੀ। ਔਰ ਖੁਦੀਰਾਮ ਬੋਸ ਨੂੰ ਜਿਹੜਾ ਸੀਗਾ ਉਹ ਕਿੰਗਸਫੋਰਡ ਦੁਆਰਾ ਜਿਹੜਾ ਸੀਗਾ ਉਹ ਸ਼ਹੀਦ ਕਰ ਦਿੱਤਾ ਗਿਆ ਸੀ ਬਾਰਾਂ ਸਾਲ ਦੀ ਏਜ ਦੇ ਵਿੱਚ, ਠੀਕ ਹੈ। ਤਾਂ ਨੈਕਸਟ ਆਪਣੇ ਕੋਲ ਆਉਂਦਾ ਜੀ ਐਨ ਆਰ I ਡੇ, ਠੀਕ ਹੈ। ਤਾਂ ਐਨ ਆਰ I ਡੇ, ਤਾਂ ਐਨ ਆਰ I ਡੇ ਦਾ ਮਤਲਬ ਕੀ ਹੈ? ਉੱਨੀ ਸੌ ਪੰਦਰਾਂ ਦੇ ਵਿੱਚ ਆਪਣੇ ਕੋਲ ਜਿਹੜੇ ਸੀਗੇ ਗਾਂਧੀ ਜੀ ਜਿਹੜੇ ਸੀਗੇ ਉਹ ਭਾਰਤ ਆਏ ਸਨ, ਠੀਕ ਹੈ। ਗਾਂਧੀ ਜੀ ਜੋ ਸੀਗੇ ਉਹ ਭਾਰਤ ਆਏ ਸਨ। ਤਾਂ ਗਾਂਧੀ ਜੀ ਜਦੋਂ ਭਾਰਤ ਆਏ ਸਨ ਤਾਂ ਉਸ ਟਾਈਮ ਜੋ ਸੀ ਉਸ ਦਿਨ ਨੂੰ ਜਿਹੜਾ ਹੈ, ਕਿਉਂਕਿ ਐਨ ਆਰ I ਕਿਉਂਕਿ ਉਹ ਸਾਊਥ ਅਫਰੀਕਾ ਗਏ ਹੋਏ ਸੀ, ਤਾਂ ਸਾਊਥ ਅਫਰੀਕਾ ਤੋਂ ਜਦੋਂ ਉੱਨੀ ਸੌ ਪੰਦਰਾਂ ਦੇ ਵਿੱਚ ਗਾਂਧੀ ਜੀ ਵਾਪਸ ਆਉਂਦੇ ਨੇ ਤਾਂ ਉਸੇ ਦਿਨ ਨੂੰ ਜਿਹੜਾ ਸੀ ਐਨ ਆਰ I ਡੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਠੀਕ ਹੈ। ਤਾਂ ਐਨ ਆਰ I ਦੇ ਡੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਕਦੋਂ ਆਉਂਦੇ ਸੀ ਆਪਣੇ ਕੋਲ? ਅਗਰ ਪੂਰੀ ਪੂਰੀ ਡੇਟ ਦੀ ਗੱਲ ਕਰੀਏ ਤਾਂ ਨੌ ਜਨਵਰੀ ਉੱਨੀ ਸੌ ਪੰਦਰਾਂ ਦੇ ਵਿੱਚ, ਠੀਕ ਹੈ। ਪੂਰੀ ਡੇਟ ਦੀ ਗੱਲ ਕਰੀਏ, ਕੰਪਲੀਟ ਡੇਟ ਦੀ, ਤਾਂ ਨੌ ਜਨਵਰੀ ਉੱਨੀ ਸੌ ਪੰਦਰਾਂ ਦੇ ਵਿੱਚ ਗਾਂਧੀ ਜੀ ਜਿਹੜੇ ਨੇ ਉਹ ਭਾਰਤ ਵਾਪਸ ਆਉਂਦੇ ਨੇ ਔਰ ਇਸ ਦਿਨ ਨੂੰ ਆਪਾਂ ਐਨ ਆਰ I ਡੇ ਵਜੋਂ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਨੈਕਸਟ ਹੈ ਆਪਣੇ ਕੋਲ ਲਖਨਊ ਸੈਸ਼ਨ। ਤਾਂ ਲਖਨਊ ਸੈਸ਼ਨ ਹੋਇਆ ਸੀ ਉੱਨੀ ਸੌ ਸੋਲਾਂ ਦੇ ਵਿੱਚ, ਠੀਕ ਹੈ। ਲਖਨਊ ਸੈਸ਼ਨ ਜਿਹੜਾ ਹੋਇਆ ਸੀ ਉੱਨੀ ਸੌ ਸੋਲਾਂ ਦੇ ਵਿੱਚ ਹੋਇਆ ਸੀ, ਜਿਸ ਦੀ ਅਗਵਾਈ ਜਿਹੜੀ ਸੀ, ਯਾਨੀ ਕਿ ਪ੍ਰੈਜ਼ੀਡੈਂਟ ਉਸ ਸਮੇਂ ਕੌਣ ਸਨ I N C ਦੇ? ਉਹ ਸਨ ਜੀ ਆਪਣੇ ਕੋਲ ਏ ਮਜ਼ੂਮਦਾਰ, ਠੀਕ ਹੈ। ਏ ਮਜ਼ੂਮਦਾਰ ਜਿਹੜੇ ਸੀਗੇ ਉਹ ਉਸ ਟਾਈਮ 'ਤੇ ਲਖਨਊ ਸੈਸ਼ਨ ਦੇ ਪ੍ਰੈਜ਼ੀਡੈਂਟ ਬਣੇ ਸਨ। ਤਾਂ ਉੱਨੀ ਸੌ ਸੋਲਾਂ ਦੇ ਵਿੱਚ ਜਿਹੜਾ ਸੀਗਾ, ਜਿਵੇਂ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ ਕਿ ਉੱਨੀ ਸੌ ਸੱਤ ਦੇ ਵਿੱਚ ਜਿਹੜਾ ਸੀਗਾ I N C ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਸੀ, ਨਰਮ ਦਲ ਔਰ ਗਰਮ ਦਲ। ਬਟ ਜਿਹੜਾ ਲਖਨਊ ਸੈਸ਼ਨ ਸੀਗਾ ਉੱਨੀ ਸੌ ਸੋਲਾਂ ਵਾਲਾ, ਇਹਦੇ ਵਿੱਚ ਕੀ ਕੀਤਾ ਗਿਆ ਸੀ? ਨਰਮ ਦਲ ਔਰ ਗਰਮ ਦਲ ਨੂੰ ਕੀ ਕਰ ਦਿੱਤਾ ਗਿਆ ਸੀ? ਇਹਨਾਂ ਨੂੰ ਇਕੱਠੇ ਕਰ ਦਿੱਤਾ ਗਿਆ ਸੀ, ਠੀਕ ਹੈ। ਤਾਂ ਉੱਨੀ ਸੌ ਸੋਲਾਂ ਦੇ ਨਰਮ ਦਲ, ਉੱਨੀ ਸੌ ਸੋਲਾਂ ਵਿੱਚ ਨਰਮ ਦਲ ਅਤੇ ਗਰਮ ਦਲ ਨੂੰ ਇਕੱਠਾ ਕਰ ਦਿੱਤਾ ਗਿਆ ਸੀ। ਤਾਂ ਇਸ ਨੂੰ ਆਪਾਂ ਲਖਨਊ ਪੈਕਟ ਜਿਹੜਾ ਸੀਗਾ ਉਹ ਇਸ ਸੈਸ਼ਨ ਦੇ ਵਿੱਚ ਜਿਹੜਾ ਸੀਗਾ ਇਹਨੂੰ ਆਪਾਂ ਕਹਿੰਦੇ ਹਾਂ ਨਾ ਲਖਨਊ ਸੈਸ਼ਨ ਸੀਗਾ, ਤੇ ਇਸੇ ਸਮੇਂ 'ਤੇ ਇੱਕ ਜਿਹੜਾ ਸੀਗਾ ਪੈਕਟ ਸਾਈਨ ਹੋਇਆ ਸੀ, ਠੀਕ ਹੈ। ਤਾਂ ਉਸੇ ਨੂੰ ਆਪਾਂ ਕੀ ਹੈ ਲਖਨਊ ਪੈਕਟ ਦੇ ਨਾਮ ਨਾਲ ਵੀ ਜਾਣਦੇ ਹਾਂ। ਉਸ ਨੂੰ ਆਪਾਂ ਲਖਨਊ ਪੈਕਟ ਦੇ ਨਾਮ ਨਾਲ ਵੀ ਜਾਣਦੇ ਹਾਂ, ਕਿਉਂਕਿ ਲਖਨਊ ਸੈਸ਼ਨ ਦੇ ਵਿੱਚ ਜਿਹੜਾ ਸੀਗਾ ਉਹ ਪੈਕਟ ਸਾਈਨ ਹੋਇਆ ਸੀ, ਤਾਂ ਉਸ ਨੂੰ ਆਪਾਂ ਲਖਨਊ ਪੈਕਟ ਦੇ ਨਾਮ ਨਾਲ ਵੀ ਜਾਣਦੇ ਹਾਂ। ਤਾਂ ਉਹ ਕਿਹਦੇ ਕਿਹਦੇ ਵਿੱਚ ਹੋਇਆ ਸੀ? ਅਗਰ ਆਪਾਂ ਗੱਲ ਕਰੀਏ ਕਿ ਜਿਹੜਾ ਲਖਨਊ ਪੈਕਟ ਸਾਈਨ ਹੋਇਆ ਸੀ, ਠੀਕ ਹੈ, ਜਿਹੜਾ ਲਖਨਊ ਪੈਕਟ ਸਾਈਨ ਹੋਇਆ ਸੀ ਤਾਂ ਕਿਹਦੇ ਕਿਹਦੇ ਵਿੱਚ ਹੋਇਆ ਸੀ? ਤਾਂ ਉਹ ਹੋਇਆ ਸੀ ਜੀ ਆਪਣੇ ਕੋਲ I N C and Muslim League ਦੇ ਵਿੱਚ, ਠੀਕ ਹੈ। I N C and Muslim League ਦੇ ਵਿੱਚ ਜਿਹੜਾ ਸੀਗਾ ਇਹ ਲਖਨਊ ਪੈਕਟ ਜਿਹੜਾ ਸੀ ਉਹ ਸਾਈਨ ਹੋਇਆ ਸੀ। ਫਿਰ ਆਪਾਂ ਗੱਲ ਕਰੀਏ ਕਿ ਚੰਪਾਰਨ ਸੱਤਿਆਗ੍ਰਹਿ, ਤਾਂ ਜਦੋਂ ਗਾਂਧੀ ਜੀ ਆਏ ਸੀਗੇ ਉੱਨੀ ਸੌ ਪੰਦਰਾਂ ਦੇ ਵਿੱਚ ਇਹ ਭਾਰਤ ਦੇ ਵਿੱਚ ਆਏ, ਬਟ ਉਸ ਤੋਂ ਦੋ ਸਾਲ ਬਾਅਦ ਜਿਹੜਾ ਇਹਨਾਂ ਨੇ ਪਹਿਲਾ ਸੱਤਿਆਗ੍ਰਹਿ ਕੀਤਾ ਇੱਥੇ ਭਾਰਤ ਦੇ ਵਿੱਚ ਆ ਕੇ, ਜਿਸ ਦਾ ਨਾਮ ਸੀ ਚੰਪਾਰਨ ਸੱਤਿਆਗ੍ਰਹਿ। ਤਾਂ ਇਹ ਚੰਪਾਰਨ ਸੱਤਿਆਗ੍ਰਹਿ ਜਿਹੜਾ ਸੀਗਾ ਗਾਂਧੀ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ, ਠੀਕ ਹੈ, ਗਾਂਧੀ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ। ਤਾਂ ਇਹਦੇ ਵਿੱਚ ਜਿਹੜਾ ਚੰਪਾਰਨ ਸੱਤਿਆਗ੍ਰਹਿ ਸੀਗਾ, ਇਸ ਦੇ ਵਿੱਚ ਮਹਾਤਮਾ ਗਾਂਧੀ ਜੀ ਨੂੰ ਇਨਵਾਈਟ ਕੀਤਾ ਗਿਆ ਸੀ। ਕਿਹਦੇ ਦੁਆਰਾ? ਰਾਜਕੁਮਾਰ ਸ਼ੁਕਲਾ ਦੁਆਰਾ, ਰਾਜ ਕੁਮਾਰ ਸ਼ੁਕਲਾ, ਠੀਕ ਹੈ। ਤਾਂ ਇਸ ਚੰਪਾਰਨ ਸੱਤਿਆਗ੍ਰਹਿ ਦੇ ਵਿੱਚ ਗਾਂਧੀ ਜੀ ਨੂੰ ਜਿਹੜਾ ਸੀਗਾ ਉਹ ਰਾਜਕੁਮਾਰ ਸ਼ੁਕਲਾ ਦੁਆਰਾ ਜਿਹੜਾ ਸੀ ਇਨਵਾਈਟ ਕੀਤਾ ਗਿਆ ਸੀ। ਬਟ ਇਹ ਚੰਪਾਰਨ ਸੱਤਿਆਗ੍ਰਹਿ ਜਿਹੜਾ ਸੀਗਾ ਇਸ ਦਾ ਰੀਜ਼ਨ ਕੀ ਸੀਗਾ? ਇਸ ਨੂੰ ਮਤਲਬ ਕਿ ਲਗਾਉਣ ਦਾ, ਸੱਤਿਆਗ੍ਰਹਿ ਕਰਨ ਦਾ ਰੀਜ਼ਨ ਕੀ ਸੀ? ਤਾਂ ਰੀਜ਼ਨ ਸੀਗਾ ਜੀ ਆਪਣੇ ਕੋਲ ਇੰਡੀਗੋ ਦੀ ਖੇਤੀ, ਠੀਕ ਹੈ, ਇੰਡੀਗੋ ਫਾਰਮਿੰਗ ਯਾਨੀ ਕਿ ਨੀਲ ਦੀ ਖੇਤੀ, ਨੀਲ ਦੀ ਖੇਤੀ, ਠੀਕ ਹੈ। ਇੰਡੀਗੋ ਫਾਰਮਿੰਗ ਯਾਨੀ ਕਿ ਨੀਲ ਦੀ ਖੇਤੀ ਜਿਹੜੀ ਸੀਗੀ ਉਸ ਸਮੇਂ ਜਿਹੜੀ ਇਹ ਕੀਤੀ ਜਾ ਰਹੀ ਸੀ। ਤਾਂ ਉਹਦੇ ਵਿੱਚ ਜਿਹੜਾ ਸੀਗਾ ਤੀਨ ਗਠੀਆ ਸਿਸਟਮ ਜਿਹੜਾ ਸੀਗਾ ਉਹ ਚਲਾਇਆ ਜਾ ਰਿਹਾ ਸੀ, ਠੀਕ ਆ। ਤਾਂ ਟੀਨ ਗਠੀਆ ਜਿਹੜਾ ਸਿਸਟਮ ਸੀਗਾ ਉਸ ਨੂੰ ਖਤਮ ਕਰਨ ਦੇ ਲਈ ਹੀ ਇਹ ਚੰਪਾਰਨ ਸੱਤਿਆਗ੍ਰਹਿ ਜਿਹੜਾ ਸੀਗਾ ਉੱਨੀ ਸੌ ਸਤਾਰਾਂ ਦੇ ਵਿੱਚ ਕੀਤਾ ਗਿਆ ਸੀ।
ਠੀਕ ਹੈ, ਤਾਂ ਇਸ ਸੱਤਿਆਗ੍ਰਹਿ ਤੋਂ ਬਾਅਦ ਜਿਹੜਾ ਸੀਗਾ ਉਹ ਤੀਨ ਗੱਠੀਆ ਸਿਸਟਮ ਜਿਹੜਾ ਸੀਗਾ ਉਸ ਨੂੰ ਅਬੋਲਿਸ਼ ਕਰ ਦਿੱਤਾ ਗਿਆ, ਯਾਨੀ ਕਿ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਆਉਂਦਾ ਖੇੜਾ ਸੱਤਿਆਗ੍ਰਹਿ, ਤੇ ਇਹ ਵੀ ਕਿਹਦੇ ਦੁਆਰਾ ਕੀਤਾ ਗਿਆ ਸੀ? ਗਾਂਧੀ ਜੀ ਦੁਆਰਾ ਕੀਤਾ ਗਿਆ ਸੀ। ਕਿੱਥੇ ਕੀਤਾ ਗਿਆ ਸੀ? ਗੁਜਰਾਤ ਦੇ ਵਿੱਚ। ਠੀਕ ਹੈ, ਤੇ ਗਾਂਧੀ ਜੀ ਕਿੱਥੋਂ ਰਹਿੰਦੇ ਕਿੱਥੋਂ ਦੇ ਰਹਿਣ ਵਾਲੇ ਸੀ? ਉਹ ਵੀ ਗੁਜਰਾਤ ਦੇ ਰਹਿਣ ਵਾਲੇ ਸੀ। ਤਾਂ ਖੇੜਾ ਸੱਤਿਆਗ੍ਰਹਿ ਜਿਹੜਾ ਹੈ ਆਪਣੇ ਕੋਲ ਗੁਜਰਾਤ ਦੇ ਵਿੱਚ ਹੁੰਦਾ ਹੈ। ਕਦੋਂ? ਉੱਨੀ ਸੌ ਅਠਾਰਾਂ ਦੇ ਵਿੱਚ। ਇਹਦਾ ਰੀਜ਼ਨ ਕੀ ਸੀ? ਤਾਂ ਇਹਦਾ ਰੀਜ਼ਨ ਕੀ ਸੀਗਾ ਜੀ, ਆਪਣੇ ਕੋਲ ਸੋਕਾ ਪੈਣ ਦੇ ਕਾਰਨ ਵੀ ਜਿਹੜਾ ਸੀਗਾ ਫਸਲਾਂ ਜਿਹੜੀਆਂ ਸੀਗੀਆਂ ਉਹ ਕਿਸਾਨਾਂ ਦੀਆਂ ਮਰ ਚੁੱਕੀਆਂ ਸਨ, ਬਟ ਫਿਰ ਵੀ ਉਹਨਾਂ ਤੋਂ ਜਿਹੜੇ ਸੀਗੇ ਟੈਕਸਿਸ ਉਹ ਵਸੂਲ ਕੀਤੇ ਜਾ ਰਹੇ ਸੀਗੇ। ਤਾਂ ਇਸੇ ਦੇ ਕਾਰਨ ਜਿਹੜੇ ਟੈਕਸਿਸ ਨਾ ਵਸੂਲ ਕੀਤੇ ਜਾਣ, ਇਸੇ ਦੇ ਕਾਰਨ ਇਹ ਸੱਤਿਆਗ੍ਰਹਿ ਜਿਹੜਾ ਸੀਗਾ ਉਹ ਕੀਤਾ ਗਿਆ ਸੀ। ਠੀਕ ਹੈ, ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਉਹ ਆਪਣੇ ਕੋਲ ਆ ਜਾਂਦਾ ਜੀ ਅਹਿਮਦਾਬਾਦ ਮਿਲ ਸੱਤਿਆਗ੍ਰਹਿ। ਤਾਂ ਅਹਿਮਦਾਬਾਦ ਮਿਲ ਸੱਤਿਆਗ੍ਰਹਿ ਜਿਹੜਾ ਸੀਗਾ ਇਹ ਵੀ ਉੱਨੀ ਸੌ ਅਠਾਰਾਂ ਦੇ ਵਿੱਚ ਹੀ ਕੀਤਾ ਗਿਆ ਸੀਗਾ। ਠੀਕ ਹੈ, ਅਹਿਮਦਾਬਾਦ ਮਿਲ ਸੱਤਿਆਗ੍ਰਹਿ ਜਿਹੜਾ ਸੀਗਾ ਇਹ ਵੀ ਉੱਨੀ ਸੌ ਅਠਾਰਾਂ ਦੇ ਵਿੱਚ ਕੀਤਾ ਗਿਆ ਸੀ। ਤਾਂ ਇਹ ਕਿਉਂ ਕੀਤਾ ਗਿਆ ਸੀ? ਤਾਂ ਉਸ ਸਮੇਂ 'ਤੇ ਕੀ ਜਿਹੜੀ ਸੀਗੀ, ਜਿਹੜੇ ਮਿੱਲ ਦੇ ਵਿੱਚ ਵਰਕਰਸ ਕੰਮ ਕਰਦੇ ਸੀ ਉਹਨਾਂ ਦੀ ਜਿਹੜੀ ਵੇਜਸ ਸੀਗੀ, ਯਾਨੀ ਕਿ ਤਨਖਾਹਾਂ ਜਿਹੜੀਆਂ ਸੀਗੀਆਂ ਉਹ ਨਹੀਂ ਵਧਾਈਆਂ ਜਾ ਰਹੀਆਂ ਸੀ। ਤਾਂ ਉਹਨਾਂ ਦੇ ਕਾਰਨ ਜਿਹੜਾ ਸੀਗਾ ਉਹ ਗਾਂਧੀ ਜੀ ਨੂੰ ਦੱਸਿਆ ਗਿਆ ਔਰ ਗਾਂਧੀ ਜੀ ਜਿਹੜੇ ਸੀਗੇ ਉੱਥੇ ਪਹੁੰਚੇ ਤਾਂ ਮਿੱਲ ਦੇ ਵਿੱਚ ਜਾ ਕੇ ਜਿਹੜਾ ਸੀਗਾ ਉਸ ਟਾਈਮ 'ਤੇ ਉਹ ਸੱਤਿਆਗ੍ਰਹਿ ਜਿਹੜਾ ਸੀਗਾ ਕੀਤਾ ਗਿਆ ਸੀ। ਇੱਥੇ ਜਿਹੜੀ ਪਹਿਲੀ ਵਾਰ ਜਿਹੜੀ ਸੀਗੀ ਗਾਂਧੀ ਜੀ ਦੁਆਰਾ ਭੁੱਖ ਹੜਤਾਲ ਕੀਤੀ ਗਈ ਸੀ। ਠੀਕ ਹੈ, ਇਸ ਸੱਤਿਆਗ੍ਰਹਿ ਦੇ ਵਿੱਚ ਗਾਂਧੀ ਜੀ ਦੁਆਰਾ ਪਹਿਲੀ ਵਾਰ ਭੁੱਖ ਹੜਤਾਲ ਜਿਹੜੀ ਸੀ ਉਹ ਕੀਤੀ ਗਈ ਸੀ। ਤਾਂ ਅੱਜ ਦੀ ਕਲਾਸ ਦੇ ਲਈ ਬਸ ਇੰਨਾ ਹੀ, ਔਰ ਅਗਲਾ ਟੌਪਿਕ ਜਿਹੜਾ ਹੋਏਗਾ ਆਪਣੇ ਕੋਲ, ਯਾਨੀ ਕਿ ਅੱਜ ਦੀ ਆਪਾਂ ਕਲਾਸ ਦੇ ਵਿੱਚ ਕਿੱਥੋਂ ਤੱਕ ਕੀਤਾ, ਅੱਜ ਦੀ ਕਲਾਸ ਦੇ ਵਿੱਚ ਆਪਾਂ ਸੰਨ ਉੱਨੀ ਸੌ ਅਠਾਰਾਂ ਤੱਕ ਕੰਪਲੀਟ ਕੀਤਾ, ਔਰ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਜਿਹੜਾ ਹੈ ਉਹ ਉੱਨੀ ਸੌ ਉੱਨੀ ਤੋਂ ਜਿਹੜੇ ਵੀ ਕੁਛ ਹੋਇਆ ਹੋਵੇਗਾ ਉਹਦੇ ਵਿੱਚ ਸੈਸ਼ਨ ਹੋਏ ਹੋਣਗੇ, ਜਾਂ ਫਿਰ ਉੱਨੀ ਸੌ ਉੱਨੀ ਦੇ ਵਿੱਚ ਜਿਵੇਂ ਜਲ੍ਹਿਆਂਵਾਲੇ ਹੱਤਿਆਕਾਂਡ ਹੋਇਆ, ਤਾਂ ਉਸ ਤਰੀਕੇ ਦੇ ਨਾਲ ਆਪਾਂ ਉਸ ਟੌਪਿਕ ਤੋਂ ਜਿਹੜੀ ਹੈ ਸਟਾਰਟਿੰਗ ਕਰਾਂਗੇ। ਤਾਂ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਠੀਕ ਹੈ, ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ, ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। And thanks for watching. And.